ਤਰਨਤਾਰਨ ਦੀ ਜਾਂ ਜਿਮਨੀ ਚੋਣਾ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਪੱਖਦਾ ਹੋਇਆ ਨਸਰ ਆ ਰਿਹਾ ਹੈ ਤੇ ਉੱਥੇ ਹੀ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਹਰਮੇਸ਼ ਸਿੰਘ ਸੰਧੂ ਨੂੰ ਅਲਾਨੇ ਤੇ ਜਿਸ ਤੋਂ ਬਾਅਦ ਲਗਾਤਾਰ ਸਿਆਸਤ ਪਾਕਦੀ ਹੋਈ ਨਸਰ ਆ ਰਹੀ ਹੈ ਤੇ ਇਹ ਗੱਲ ਕਰੀਏ ਤਾਂ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਕੌਣ ਬਾਚੀ ਮਾਰ ਕੇ ਜਾਂਦਾ ਹੈ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਤੇ ਹਰਮੇਸ਼ ਸਿੰਘ ਸੰਧੂ ਨੇ ਬਿਆਨ ਦਿੱਤਾ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਤਾਂ ਕੀਤਾ ਜਾ ਰਿਹਾ ਤੇ ਉੱਥੇ ਹੀ ਪ੍ਰਚਾਰ ਜਿਹੜੀ ਕਿ ਆਮ ਆਦਮੀ ਪਾਰਟੀ ਹੱਕ ਜੁਤਰੀ ਹੋਈ ਨਸਰ ਆ ਰਹੀ ਹੈ ਹਰਮੇਸ਼ ਸਿੰਘ ਸੰਧੂ ਦਾ ਵਿਰੋਧੀਆਂ ਦੇ ਉੱਤੇ ਤਿੱਖਾ ਨਿਸ਼ਾਨਾ ਹੈ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਬਾਈਲੈਕਸ਼ਨ ਆ ਰਹੀ ਹੈ ਉਹਦੇ ਬਾਰੇ ਸਲਾਮਾਂ ਵੀ ਕਰਨੀਆਂ ਆ ਮੇਰੇ ਤੋਂ ਪਹਿਲਾਂ ਬੁਲਾਰਿਆ ਨੇ ਆਪਣੇ ਪਿੰਡ ਦੀਆਂ ਵੀ ਮੰਗਾਂ ਰੱਖੀਆਂ ਪਿੰਡ ਦਾ ਕੀ ਹੋਣ ਵਾਲਾ ਜਾਂ ਕੀ ਹੋ ਗਿਆ ਆ ਉਹਦੇ ਬਾਰੇ ਵੀ ਜ਼ਿਕਰ ਕੀਤਾ ਔਰ ਮੈਂ ਇਹ ਸਾਰੀਆਂ ਗੱਲਾਂ ਧਿਆਨ ਚ ਰੱਖ ਦਿਆਂ ਕਿਉਂਕਿ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਦੇ ਆਪਾਂ ਚੱਲੇ ਆ 2002 ਦੇ ਇਸ ਪਿੰਡ ਦੇ ਵਿੱਚੋਂ ਹਮੇਸ਼ਾ ਹੀ ਜਿੱਤਾਂ ਹੁੰਦੀਆਂ ਰਹੀਆਂ ਨੇ ਔਰ ਬੜੀ ਵੱਡੀ ਹਮੇਸ਼ਾ ਹੀ ਤੁਸੀਂ ਇੱਥੋਂ ਲੀਡ ਦਿਵਾਈ ਆ ਭਾਵੇਂ ਆਸੇ-ਪਾਸੇ ਕਿਤੇ ਉੰਤਾਈ ਰਹਿ ਗਈ ਹੋਵੇ ਪਰ ਗੋਲਵੜ ਦੇ ਵਿੱਚੋਂ ਭਾਵੇਂ ਆਪਾਂ ਆਜ਼ਾਦ ਵੀ ਲੜੇ ਸਾ ਉਦੋਂ ਵੀ ਤੁਸੀਂ ਬੜੀ ਮਿਹਨਤ ਕਰਕੇ ਇੱਥੋਂ ਜਿਤਾਇਆ ਸੀ ਧੰਨਵਾਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਔਰ ਦੇਖੋ ਇਹ ਜਿਹੜੀ ਇਲੈਕਸ਼ਨ ਬੜੀ ਅਹਿਮ ਇਲੈਕਸ਼ਨ ਆ ਇਹ ਬਾਅ ਇਲੈਕਸ਼ਨ ਇੰਜ ਹੀ ਨਹੀਂਗੀ ਇਹਦੇ ਵਿੱਚ ਕਈਆਂ ਚੀਜ਼ਾਂ ਦੇ ਫੈਸਲੇ ਵੀ ਹੋਣੇ ਆ ਪਿੰਡ ਦੀ ਇਲਾਕੇ ਦੀ ਡਿਵੈਲਪਮੈਂਟ ਦੀ ਵੀ ਗੱਲ ਹੋਣੀ ਆ ਔਰ ਜਿੰਨੀਆਂ ਵੀ ਸਕੀਮਾਂ ਸਰਕਾਰ ਵੱਲੋਂ ਭਾਵੇਂ ਉਹ ਇੱਥੇ ਕੈਂਪ ਲੱਗੇ ਹੋਣਗੇ ਮੈਂ ਸਰਪੰਚ ਸਾਹਿਬ ਨੂੰ ਪੁੱਛੂੰਗਾ ਸਰਪੰਚ ਸਾਹਿਬ ਮੇਰਾ ਕੈਂਪ ਲੱਗੇ ਸੀਗੇ ਜੀ ਇੱਥੇ ਆ ਬੀਮਾ ਯੋਜਨਾ ਦੇ ਦੇਖੋ ਇਹ ਸਾਰੀਆਂ ਸਕੀਮਾਂ ਭਾਵੇਂ ਲਾਲ ਲਕੀਰ ਵਾਲੀਆਂ ਜਿਹੜੀ ਮਾਲਕੀ ਦੇ ਹੱਕ ਮਿਲਨੇ ਆ ਇਹ ਸਾਰੀਆਂ ਸਕੀਮਾਂ ਹੁਣ ਜਿਹੜੀਆਂ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਫੈਸਲਾ ਕੀਤਾ ਕਿ ਹਰ ਘਰ ਦੇ ਵਿੱਚ ਦੇਖੋ ਪ੍ਰਮਾਤਮਾ ਮਿਹਰ ਕਰੇ ਆਪਾਂ ਹਮੇਸ਼ਾ ਹੀ ਸੋਚਦੇ ਆਂ ਤੰਦਰੁਸਤੀ ਆ ਦਵੇ ਰੱਬ ਪਰ ਖੁਦਾ ਨਾਲ ਖਾਸ ਤਾਂ ਕੋਈ ਗੱਲ ਵੱਢ ਜਾਂਦੀ ਆ ਤੇ ਜਦੋਂ ਕਿਤੇ ਡਾਕਟਰ ਦਾ ਵਾਹ ਪੈ ਜਾਂਦਾ ਜਾਂ ਹਸਪਤਾਲਾਂ ਵਾਹ ਪੈ ਜਾਂਦਾ ਬੜਾ ਔਖਾ ਹੋ ਜਾਂਦਾ ਆ ਔਰ ਜੇਬਾਂ ਖਾਲੀ ਹੋ ਜਾਂਦੀਆਂ ਜੇ ਕਿਤੇ ਹਸਪਤਾਲ ਦਾ ਵਾਹ ਪਵੇ 10 ਲੱਖ ਦਾ ਬੀਮਾ ਜਿਹੜਾ ਆ ਉਹ ਹਰ ਘਰ ਨੂੰ ਉਹ ਜਿਹੜਾ ਉਹ ਮਿਲਣਾ ਕੋਈ ਵੀ ਕਿਸੇ ਕਿਸਮ ਦਾ ਇਲਾਜ ਕਰਾਉਣਾ ਹੋਵੇ ਉਹ ਸਾਰੇ ਦਾ ਸਾਰਾ ਹੀ ਜਿਹੜਾ ਆ ਉਹ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ ਆ ਔਰ ਇੱਥੇ ਹੀ ਬਸਨੀ ਆ ਜਿਹੜੀ ਲਾਲ ਲਕੀਰ ਵਾਲੀ ਜਿਹੜੀ ਮਾਲਕੀ ਦੇ ਹੱਕ ਆ ਆਮ ਤੌਰ ਤੇ ਇਹ ਲੜਾਈਆਂ ਝਗੜੇ ਕਈ ਕੁਝ ਚੱਲ ਪੈਂਦਾ ਹੁੰਦਾ ਸੀ ਜਦੋਂ ਸਰਪੰਚ ਬਦਲਦੇ ਸੀ ਸਰਕਾਰਾਂ ਬਦਲ ਜਾਂਦੀਆਂ ਸੀ ਐਮਐਲਏ ਬਦਲ ਜਾਂਦਾ ਸੀ ਇਹ ਸਾਰੀਆਂ ਗੱਲਾਂ ਆਪਾਂ ਸਾਹਮਣੇ ਰੱਖਦੇ ਹੋਇਆ ਸਰਦਾਰ ਭਗਵੰਤ ਸਿੰਘ ਜੀ ਨੇ ਮਾਨ ਸਾਹਿਬ ਨੇ ਸੀਐਮ ਸਾਹਿਬ ਨੇ ਇਹ ਵੀ ਫੈਸਲਾ ਕਰ ਲਿਆ ਕਿ ਉਹ ਮਾਲਕੀ ਦੇ ਹੱਕ ਜਿਹੜੇ ਲਾਲ ਲਕੀਰ ਤੋਂ ਅੰਦਰ ਕਿਉਂਕਿ ਲਾਲ ਲਕੀਰ ਤੋਂ ਬਾਹਰ ਤੇ ਰਜਿਸਟ੍ਰੇਸ਼ਨ ਹੋ ਜਾਂਦੀਆਂ ਨੇ ਰਜਿਸਟਰੀਆਂ ਵੀ ਹੋ ਜਾਂਦੀਆਂ ਲਾਲ ਲਕੀਰ ਤੋਂ ਅੰਦਰ ਰਜਿਸਟਰੀਆਂ ਨਹੀਂ ਸੀ ਹੁੰਦੀਆਂ ਹੁੰਦੀਆਂ ਔਰ ਉਹ ਕਬਜ਼ੇ ਹੋਣੇ ਸ਼ੁਰੂ ਹੋ ਜਾਂਦੇ ਹੁੰਦੇ ਸੀ ਔਰ ਉਹ ਵੀ ਫੈਸਲਾ ਕਰ ਲਿਆ ਕਿ ਉਹ ਮਾਲਕੀ ਦੇ ਹੱਕ ਲਾਲ ਲਕੀਰ ਦੇ ਅੰਦਰ ਜਿਹੜਾ ਜਿੱਥੇ ਕੋਈ ਬੈਠਾ ਕਿਸੇ ਦਾ ਮਕਾਨ ਆ ਕਿਸੇ ਦੀ ਦੁਕਾਨ ਆ ਕਿਸੇ ਦਾ ਪਲਾਟ ਆ ਕਿਸੇ ਦਾ ਕੋਠਾ ਕਿਸੇ ਦਾ ਘਰ ਆ ਇਹ ਵੀ ਫੈਸਲਾ ਕਰ ਲਿਆ ਵੀ ਉਹ ਲਾਲਕੀਰ ਦੇ ਅੰਦਰ ਉਹਨੂੰ ਮਾਲਕੀ ਦੇ ਹੱਕ ਮਿਲ ਜਾਣਗੇ ਵੇਖੋ ਝਗੜੇ ਇੱਕਦਮ ਖਤਮ ਹੋ ਜਾਣਗੇ ਜਿੱਥੇ ਜਿੱਥੇ ਕੋਈ ਬੈਠਾ ਉਹ ਸਦੀਆਂ ਪੁਸ਼ਤਾਂ ਤੱਕ ਉਥੇ ਬਹੂਗਾ ਔਰ ਉਹਨੂੰ ਆਪਾਂ ਵੇਚ ਵੀ ਸਕਦੇ ਆ ਉਹਨੂੰ ਖਰੀਦ ਵੀ ਸਕਦੇ ਆ ਇਥੋਂ ਤੱਕ ਜੇ ਆਪਾਂ ਲੋਨ ਵੀ ਉਤੇ ਜਦੋਂ ਮਾਲਕੀ ਦੇ ਹੱਕ ਹੀ ਮਿਲ ਗਏ ਆਪਾਂ ਲੋਨ ਵੀ ਉਹਦੇ ਤੇ ਲੈ ਸਕਦੇ ਆ ਆ ਬੱਚੇ ਆਪਣੇ ਕਈ ਵਾਰ ਆ ਨੌਕਰੀਆਂ ਤੋਂ ਦੂਜੇ ਕਿਸੇ ਨੇ ਕਾਰੋਬਾਰ ਕਰਨਾ ਕਿਸੇ ਨੇ ਬੱਚੇ ਨੂੰ ਪੜਾਉਣ ਭੇਜਣਾ ਇਹ ਸਾਰੀਆਂ ਚੀਜ਼ਾਂ ਲੋਨ ਉਸ ਘਰਾਂ ਦੇ ਉੱਤੇ ਲੋਨ ਵੀ ਮਿਲ ਜਾਊਗਾ ਦੇਖੋ ਇਹ ਤਾਂ ਹੀ ਹੋ ਸਕਿਆ ਜੇ ਤੁਹਾਡੇ ਪ੍ਰਤੀ ਸਰਕਾਰ ਦੀ ਸੋਚ ਚੰਗੀ ਆ